ਮੋਬਾਈਲ ਫੋਨ ਦਾ ਵੀ ਇੱਕ ਵਾਅਦਾ ਕੀਤਾ ਨੌਜਵਾਨਾਂ
ਵਾਅਦੇ ਤਾਂ ਯਾਰ ਚਾਹ ਪੱਤੀ ਦੇ ਵੀ ਕੀਤੇ ਆ।
ਉਹ ਕਹਿ ਰਹੇ ਕਿ ਦੇਵਾਂਗੇ ਚਾਹ ਪੱਤੀ।
ਲੋਕ ਮੰਗਤੇ ਆ ਯਾਰ ਵੀ ਤੁਸੀਂ ਚਾਹ ਪੱਤੀਆਂ ਵੀ ਦਿੰਦੇ ਫਿਰ ਉਹਨਾਂ ਨੂੰ ਖੰਡ ਵੀ ਦਿੰਦੇ ਫਿਰ ਉਹਨਾਂ ਨੂੰ ਦੁੱਧ ਵੀ ਦਿੰਦੇ ਫਿਰ ਉਹਨੂੰ ਚੁੰਗਣੀਆਂ ਵੀ ਦਿੰਦੇ ਚੁੰਗਣ ਨੂੰ। ਤੇ ਸ਼ਰਮ ਆਉਣੀ ਚਾਹੀਦੀ ਹੈ ਮੰਗਣ ਵਾਲੇ ਨੂੰ, ਤੇ ਸ਼ਰਮ ਆਉਣੀ ਚਾਹੀਦੀ ਹੈ ਇਹਦੇ ਤੇ ਵੋਟਾਂ ਪਾਉਣ ਵਾਲੇ ਨੂੰ। ਪਾਣੀ ਦੀ ਕੀਮਤ ਦੇਣੀ ਪੈਣੀ ਹੈ। Every drop should be priced, ਚਾਹੇ ਉਹ ਸ਼ਹਿਰ 'ਚ ਹੈ ਚਾਹੇ ਉਹ ਪਿੰਡ 'ਚ ਹੈ। ਨਾ ਫਰੀ ਪਾਣੀ ਨਾਲ ਜਿੱਤੇ ਆ, ਨਾ ਇਹ ਕਰਜ਼ੇ ਜਿੱਤੇ ਆ। ਲੋਕ ਅੱਕੇ ਹੋਏ ਸੀ ਉਹਨਾਂ ਤੋਂ, ਉਹਨਾਂ ਨੇ ਆਲਟਰਨੇਟ ਉਹਨਾਂ ਕੋਲ ਹੋਇਆ ਕੋਈ ਨਾ ਸੀ, ਉਹ congress ਨੂੰ ਦਿੱਤਾ ਉਹਨਾਂ ਨੇ।
ਕੀ ਲੱਗਦਾ ਹੈ ਮਨਪ੍ਰੀਤ ਬਾਦਲ ਇਸ ਸਰਕਾਰ 'ਚ ਵਜ਼ਾਰਤ ਮਿਲੀ ਹੈ, ਠੀਕ ਚੱਲ ਰਹੀ ਹੈ ਕਿ ਨਹੀਂ ਠੀਕ ਚੱਲ ਰਹੀ?
ਗੱਲ ਇਹ ਆ ਵੀ ਅਕਾਲੀਆਂ ਦੀ ਗੌਰਮੈਂਟ 'ਚ ਵੀ ਉਹ ਫਾਈਨੈਂਸ ਮਿਨਿਸਟਰ ਸੀ, ਕੋਈ ਚੀਫ ਮਿਨਿਸਟਰ ਤਾਂ ਹੈ ਨਾ ਸੀ। ਹੁਣ ਵੀ ਉਹ ਫਾਈਨੈਂਸ ਮਿਨਿਸਟਰ ਹੈ। ਹੈਂ ਉਦੋਂ ਉਦੋਂ ਕੋ ਹਾਲਤ ਮਾੜੀ ਮੋਟੀ ਚੰਗੀ ਸੀ ਫਾਈਨੈਂਸ ਦੀ, ਹੁਣ ਉਦੋਂ ਵੀ ਮਾੜੀ ਹੈ। ਸੋ ਮੈਨੂੰ ਤਾਂ ਨਹੀਂ ਸਮਝਦੀ ਵੀ ਕੀ ਗੇਨ ਕੀ ਕੀਤਾ ਇਹ ਪਾਰਟੀਆਂ ਸ਼ਿਫਟ ਕਰਕੇ ਹੁਣ ਤੱਕ। ਠੀਕ ਹੈ, ਆਪਣੇ ਇੱਕ ਪਾਰਟੀ ਮੇਨ ਪਾਰਟੀ ਦੇ ਵਿੱਚ ਆ ਗਿਆ, ਚੱਲਦਾ ਜਾਊਗਾ। ਹਾਂ,
ਤੁਹਾਨੂੰ ਲੱਗਦਾ ਕਿ ਨਹੀਂ ਸੁਧਾਰ ਨਹੀਂ ਹੋ ਰਿਹਾ? ਕਿਉਂਕਿ ਫਾਈਨਾਂਸ ਸੁਧਾਰਨ ਵਾਸਤੇ ਉਹੋ ਜਿਹਾ ਬੈਕਗ੍ਰਾਉਂਡ ਵੀ ਚਾਹੀਦਾ।
ਨਹੀਂ, ਬੈਕਗ੍ਰਾਉਂਡ ਫਾਈਨੈਂਸ ਦੇ ਆ ਜਾਂਦੇ, ਸਟੇਟ ਦੀ ਇਕਨੋਮੀ ਤਾਂ ਦੇਖੋ ਨਾ ਕੀ ਹੈ, ਤੁਹਾਡੇ ਖਰਚੇ ਕੀ ਨੇ। ਇੱਕ ਪਾਸੇ ਤੁਹਾਡੇ ਕੋਲ ਪੈਸਾ ਕੋਈ ਨਹੀਂ, ਤੁਸੀਂ ਆਧਾਰ ਮਤਲਬ ਕਰਜ਼ਾ ਲੈ ਲੈ ਕੇ ਚਲਾ ਰਹੇ ਹੋ, ਦੂਜੇ ਪਾਸੇ ਤੁਸੀਂ ਕਰਜ਼ੇ ਮਾਫ ਕਰੀ ਜਾ ਰਹੇ ਹੋ ਜਿਹਦਾ ਇਫੈਕਟ ਕੋਈ ਨਹੀਂ ਹੁੰਦਾ। ਹੁਣ ਮੈਨੂੰ ਇਹ ਦੱਸੋ, ਜਿਹੜੇ ਕਰਜ਼ੇ ਆਪਣਾ ਇਹ ਮਾਫ ਕੀਤੇ ਆ ਲੱਖ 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 ਜੋ ਜੋ ਵੀ ਹੈ, ਕੋਈ ਤਾਂ ਹਜ਼ਾਰਾਂ ਤੱਕ ਹੀ ਹੋਏ ਆ, ਇਹਦਾ ਕੋਈ ਇਫੈਕਟ ਹੋਇਆ ਸੁਸਾਈਡ ਦੇ ਉੱਤੇ? ਰੋਜ਼ ਦੋ ਤਿੰਨ ਇੱਕ ਦੋ ਤਿੰਨ ਸੁਸਾਈਡ ਹੁੰਦੀਆਂ। ਹੁਣ ਮੈਂ ਉਹਨਾਂ ਨੂੰ ਬੇਸਿਕ ਸਵਾਲ, ਜਦ ਅਮਰਿੰਦਰ ਸਿੰਘ ਇੱਥੇ ਮੇਰੇ ਕੋਲ ਆਇਆ, ਉਹਨਾਂ ਵੀ ਕੀਤਾ, ਇਹਨੂੰ ਮੈਂ ਸਵਾਲ ਕੀਤੇ, ਮੈਂ ਕਿਹਾ ਮੈਨੂੰ ਦੱਸ, ਹੁਣ ਵੀ ਮੈਂ ਸਵਾਲ ਕਰਦਾ ਵੀ ਜਿਹੜੇ ਬੰਦੇ ਨੇ ਕਰਜ਼ਾ ਨਹੀਂ ਲਿਆ, ਮਿਹਨਤ ਕੀਤੀ ਹੈ, ਉਹਦਾ ਕੀ ਕਸੂਰ ਹੈ? ਜਿਹਨੇ ਕਰਜ਼ਾ ਮਾਫ ਕਰ ਵਾਪਸ ਕਰ ਦਿੱਤਾ, ਉਹਨੇ ਕੀ ਗਲਤੀ ਕੀਤੀ ਹੈ? ਔਰ ਜਿਹੜਾ ਬੰਦਾ ਕਰਜ਼ਾ ਵਾਪਸ ਕਰ ਸਕਦਾ ਉਹ ਕਿਉਂ ਨਾ ਦੇਵੇ? ਹੈਂ ਮੈਂ ਦੂਜੀ ਚੌਥਾ ਸਵਾਲ ਇਹ ਹੈ ਕਿ ਕਰਜ਼ਾ ਸੈਕਟਰ ਨੇ ਲਿਆ ਕਿ ਇੰਡੀਵਿਜੂਅਲ ਨੇ ਲਿਆ? ਸਾਰਾ ਸੈਕਟਰ ਨੇ ਤਾਂ ਕਰਜ਼ਾ ਨਹੀਂ ਲਿਆ ਇਕੱਠੇ ਹੋ ਕੇ, ਇਹ ਤਾਂ ਇੱਕ ਇੰਡੀਵਿਜੂਅਲ ਲਿਆ। ਜੇ ਇੰਡੀਵਿਜੂਅਲ ਸਟ੍ਰੈਸ ਵਿੱਚ ਆ ਤਾਂ ਇੰਡੀਵਿਜੂਅਲ ਨੂੰ ਡੀਲ ਕਰੋ ਉਹਨੂੰ ਤੁਸੀਂ। ਮੈਂ ਉਹਨੂੰ
ਪਰ ਉਹਦਾ ਵਾਅਦਾ ਕਰਤਾ ਸੀ ਨਾ, ਉਹਦਾ ਚੋਣਾਂ 'ਚ ਵਾਅਦਾ ਹੋ ਗਿਆ ਸੀ, ਜੇ ਨਾ ਪੂਰਾ ਕਰਦੇ।
ਗਲਤ ਕੀਤਾ ਨਾ ਵਾਅਦਾ, ਅਨਟੈਨੇਬਲ ਇਹ ਗੱਲ ਇਹ ਕੋਈ ਨਹੀਂ, ਇਹ ਗਲਤ ਗੱਲ ਹੈ।
ਜਿੱਤਦੇ ਨਹੀਂ ਸੀ ਨਾ ਉਹ।
ਇਹਦਾ ਕੋਈ ਵਾਅਦਾ ਕਰਨ ਦੀ ਕੋਈ ਲੋੜ ਨਹੀਂ ਸੀ, ਇਹਦੇ ਨਾਲ ਨਹੀਂ ਜਿੱਤੇ, ਨਾ ਫਰੀ ਪਾਣੀ ਨਾਲ ਜਿੱਤੇ ਆ, ਨਾ ਇਹ ਕਰਜ਼ੇ ਜਿੱਤੇ ਆ। ਲੋਕ ਅੱਕੇ ਹੋਏ ਸੀ ਉਹਨਾਂ ਤੋਂ, ਉਹਨਾਂ ਨੇ ਆਲਟਰਨੇਟ ਉਹਨਾਂ ਕੋਲ ਹੋਇਆ ਕੋਈ ਨਾ ਸੀ, ਉਹ congress ਨੂੰ ਦਿੱਤਾ ਉਹਨਾਂ ਨੇ।
ਮੋਬਾਈਲ ਫੋਨ ਦਾ ਵੀ ਇੱਕ ਵਾਅਦਾ ਕੀਤਾ ਨੌਜਵਾਨਾਂ
ਵਾਅਦੇ ਤਾਂ ਯਾਰ ਚਾਹ ਪੱਤੀ ਦੇ ਵੀ ਕੀਤੇ ਆ, ਛੱਡੋ ਪਰੇ ਤੁਸੀਂ ਵਾਅਦੇ ਦੀ ਗੱਲ।
ਉਹ ਤਾਂ ਹੁਣ ਕਹਿ ਰਹੇ ਆ, ਉਹ ਕਹਿ ਰਹੇ ਕਿ ਦੇਵਾਂਗੇ ਚਾਹ ਪੱਤੀ।
ਲੋਕ ਮੰਗਤੇ ਆ ਯਾਰ ਵੀ ਤੁਸੀਂ ਚਾਹ ਪੱਤੀਆਂ ਵੀ ਦਿੰਦੇ ਫਿਰ ਉਹਨਾਂ ਨੂੰ ਖੰਡ ਵੀ ਦਿੰਦੇ ਫਿਰ ਉਹਨਾਂ ਨੂੰ ਦੁੱਧ ਵੀ ਦਿੰਦੇ ਫਿਰ ਉਹ ਹੈਂ ਉਹਨੂੰ ਚੁੰਗਣੀਆਂ ਵੀ ਦਿੰਦੇ ਚੁੰਗਣ ਨੂੰ।
ਮੈਨੂੰ ਤਾਂ ਸਮਝ ਲੱਗਦੀ ਕਿ ਇਹ ਕੀ ਇਹ ਕੀ ਮੁੱਦੇ ਆ ਜਿਹਦੇ ਤੇ ਇਲੈਕਸ਼ਨ ਲੜੀ ਹੈ ਹੈਂ।
ਤੁਹਾਨੂੰ ਕੀ ਲੱਗਦਾ ਇਹ ਸਾਰੇ ਵਾਅਦੇ ਜਿਹੜੇ ਆ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ? ਕਿਉਂਕਿ ਵੋਟਾਂ ਅਖੀਰ ਵੋਟਾਂ ਤਾਂ ਪੈਂਦੀਆਂ ਨੇ ਇਹਨਾਂ ਕਰਕੇ।
ਬਿਲਕੁਲ ਗੱਲ ਹੈ, ਲੋਕ ਗੁੰਮਰਾਹ ਹੁੰਦੇ ਆ ਤੇ ਕਰਦੇ ਆ।
ਹੂੰ
ਜੇ ਲੋਕ ਗੁੰਮਰਾਹ ਨਾ ਹੋਣ, ਸਾਡੀ ਐਜੂਕੇਸ਼ਨ ਸਾਨੂੰ ਪਤਾ ਨਹੀਂ, ਸਾਡੀ ਜਿਹੜੇ ਆ ਮੋਰ ਦੈਨ ਸੱਤਰ ਪਰਸੈਂਟ ਦੇ ਵੋਟਰ ਸਾਡੇ ਐਸੇ ਆ ਜਿਹਨੂੰ ਪਤਾ ਨਹੀਂ ਵੋਟ ਕੀ ਹੁੰਦਾ।
ਹੂੰ
ਉਹਨਾਂ ਨੂੰ ਇਹ ਪਤਾ ਹੁੰਦਾ ਵੀ ਇੱਥੇ ਪੈਸੇ ਮਿਲਦੇ ਆ ਤੇ ਸ਼ਰਾਬ ਮਿਲਦੀ ਹੈ ਤੇ ਫਲਾਣਾ ਕੰਮ ਹੈ, ਹਲਾ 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 ਹਲਾ, ਜਿਹਨੇ ਆ ਕੇ ਥਾਪੀ ਦੇ ਦਿੱਤੀ ਉਹਨੂੰ ਵੋਟਾਂ ਦੇ ਦਿਓ। ਕਿਸੇ ਕਿਸੇ ਮੁੱਦੇ ਤੇ ਥੋੜ੍ਹਾ ਵੋਟਾਂ ਮਿਲਦੀਆਂ। ਤੁਸੀਂ ਮੈਨੂੰ ਦੱਸੋ, ਚਾਹ ਪੱਤੀਆਂ, ਮੋਬਾਈਲ, ਖੰਡ, ਇਹ ਇਹ ਜਿਹੜੀ ਇਹ ਇਹ ਕੋਈ ਮੁੱਦੇ ਆ ਦੇਣ ਦੇ ਵਾਸਤੇ ਜਿਹਨਾਂ ਉੱਤੇ ਵੋਟਾਂ ਮੰਗਦੇ ਆ?
ਹੂੰ
ਤੇ ਸ਼ਰਮ ਆਉਣੀ ਚਾਹੀਦੀ ਹੈ ਮੰਗਣ ਵਾਲੇ ਨੂੰ, ਤੇ ਸ਼ਰਮ ਆਉਣੀ ਚਾਹੀਦੀ ਹੈ ਇਹਦੇ ਤੇ ਵੋਟਾਂ ਪਾਉਣ ਵਾਲੇ ਨੂੰ। Why can't they give ਦੀ ਹੁਣ ਸਰਵਿਸ ਦੀ, ਆਪਣੇ ਨੌਕਰੀਆਂ ਦੀ ਗੱਲ ਕਰਦੇ ਆ, ਕੋਈ ਨਵੀਂ ਕੰਪਨੀ ਆਈ ਹੈ? ਉਹ ਜਿਹੜੀਆਂ ਪੁਰਾਣੀਆਂ ਕੰਪਨੀਆਂ ਜਿਹੜੀਆਂ ਕਿ ਕੈਂਪਸ ਤੋਂ ਕਰਦੀਆਂ ਸੀਗੀਆਂ ਪਲੇਸਮੈਂਟਸ, ਉਹ ਹੁਣ ਉਹਨਾਂ ਨੇ ਨਮੂਨਾ ਬਣਾਇਆ ਕਰਤਾ।
ਹੂੰ
ਹੁਣ ਮੈਂ ਕਿਹਾ ਹੋਰ ਕੀ ਫਰਕ ਪਿਆ? ਕਿੰਨੀਆਂ ਕਿ ਨਵੀਆਂ ਨੌਕਰੀਆਂ ਕ੍ਰੀਏਟ ਕੀਤੀਆਂ ਇਹਨਾਂ ਨੇ? ਸਵਾਲ ਤਾਂ ਇਹ ਆ ਕਿ ਇਹ ਜਿਹੜਾ ਪੰਜਾਬ ਦੀ ਸਿਚੁਏਸ਼ਨ ਚੇਂਜ ਤਾਂ ਹੋ ਸਕਦੀ ਆ ਜੇ ਪੋਲੀਟੀਕਲ ਪਾਰਟੀ ਜਿਹੜੀ ਹੈ ਇਨ ਪਾਵਰ, ਉਹਦੀ ਵਿਲ ਹੋਵੇ ਸਟਰੋਂਗ ਡਿਸੀਜਨ ਲੈਣ ਦੀ। ਉਹ ਇਹ ਨਾ ਪਰਵਾਹ ਕਰੇ ਕਿ ਮੇਰੇ ਪੰਜ ਸਾਲ ਹੁਣ ਆ ਗਿਆ, ਮੈਂ ਪੰਜਾਬ ਨੂੰ ਮੁੜ ਕੇ ਰੇਲ 'ਤੇ ਪਾਉਣਾ, ਚਾਹੇ ਮੈਂ ਅੱਗੇ ਇਲੈਕਟ ਹੋਵਾਂ ਚਾਹੇ ਨਾ ਇਲੈਕਟ ਹੋਵਾਂ।
ਹੂੰ
ਜਿੰਨੀ ਦੇਰ ਤੁਹਾਡੀ ਇਹ ਸਾਈਕੋਲੋਜੀ ਨਹੀਂ ਆਉਂਦੀ, ਉਨੀ ਦੇਰ ਤੁਸੀਂ ਜਿਹੜੀ ਹੈ ਪੰਜਾਬ ਨੂੰ ਕਰੈਕਟ ਨਹੀਂ ਕਰ ਸਕਦੇ।
ਕਰਨਾ ਕੀ ਚਾਹੀਦਾ ਸੀਗਾ? ਕਿਹੜੇ ਡਿਸੀਜਨ ਦਾ, ਜਿਹੜੇ ਹਾਰਸ਼ ਡਿਸੀਜਨ ਤੁਸੀਂ ਕਹਿ ਰਹੇ ਹੋ, ਕਿਹੜੇ ਨੇ ਉਹ? ਦੋ ਤਿੰਨ ਡਿਸੀਜਨ ਦੱਸੋ ਕਿ ਆਹ ਸਟੈਪ ਕਰਨੇ ਚਾਹੀਦੇ ਨੇ।
ਦੇਖੋ, ਗੱਲ ਇਹ ਆ, ਪੰਜਾਬ ਦੀ ਹਾਲਤ ਹਰ ਪਾਸਿਓਂ ਮਾੜੀ ਹੈ। ਮੈਂ ਇਹਨਾਂ ਨੂੰ ਇੱਕ ਪੱਚੀ ਪੇਜ ਦਾ ਏਜੰਡਾ ਦਿੱਤਾ ਸੀਗਾ ਇਹ ਇਲੈਕਸ਼ਨ ਤੋਂ ਪਹਿਲਾਂ। ਕੁਛ ਆਈਟਮ ਜਦ ਅਮਰਿੰਦਰ ਸਿੰਘ ਮੇਰੇ ਕੋਲ ਆਇਆ, ਕੇਜਰੀਵਾਲ ਆਇਆ, ਡਿਸਕਸ ਵੀ ਕੀਤੇ। ਉਹ ਜਿਹੜਾ agenda that can bring the Punjab back to the normal.
ਹੂੰ
ਉਹਦੇ ਵਿੱਚ ਮੈਂ ਐਜੂਕੇਸ਼ਨ ਨੂੰ ਵੀ ਡੀਲ ਕੀਤਾ ਸੀ, ਉਹਦੇ ਵਿੱਚ ਅਨਐਮਪਲੋਇਮੈਂਟ ਨੂੰ ਡੀਲ ਕੀਤਾ, ਉਹਦੇ ਵਿੱਚ ਇੰਡਸਟਰੀ ਨੂੰ, ਐਗਰੀਕਲਚਰ ਇੰਟੈਗਰੇਟ ਵੀ ਕੀਤਾ ਸੀ, ਉਹ 'ਚ drugs ਵੀ ਲਈਆਂ ਸੀਗੀਆਂ, ਉਹਦੇ ਵਿੱਚ ਕਰਜ਼ੇ ਵੀ ਲਏ ਸੀ, ਉਹਦੇ ਵਿੱਚ ਪਾਣੀ ਦਾ ਵੀ ਲਿਆ ਸੀ। ਹੁਣ ਪਾਣੀ ਦੀ ਹਾਲਤ ਇਹ ਆ ਕਿ ਨੀਤੀ ਆਯੋਗ ਨੇ ਕਹਿ ਤਾ ਕਿ ਉੱਨੀ ਸੌ ਵੀਹ ਤੱਕ ਦਿੱਲੀ ਦੇ ਥੱਲੇ ਪਾਣੀ ਨਹੀਂ ਰਹਿਣਾ ਤੇ ਹਰਿਆਣਾ ਪਾਣੀ, ਅਸੀਂ ਹੋਰ ਪੰਜ ਚਾਰ ਸਾਲਾਂ ਨੂੰ ਨਾ ਆਵਾਂਗੇ, ਸਮਝੇ ਨਾ? ਇਹ ਜਿਹੜੇ ਸੀਰੀਅਸ ਮਾਮਲੇ ਮਾਮਲੇ ਆ, ਇਹਨੂੰ ਐਕਸਪਰਟਸ ਦੇ ਨਾਲ ਬੈਠ ਕੇ ਇੱਕ ਪਾਲਿਸੀ ਬਣਾਉਣੀ ਚਾਹੀਦੀ ਆ, ਉਸ ਪਾਲਿਸੀ ਦੇ ਮੁਤਾਬਕ ਇਹਨੂੰ ਚਲਾਉਣਾ ਚਾਹੀਦਾ। ਜਿੰਨੀ ਦੇਰ ਪੰਜਾਬ ਦੇ ਵਿੱਚ ਰਾਈਸ ਤੁਸੀਂ ਗਰੋ ਕਰ ਰਹੇ ਹੋ, ਓਨਾ ਚਿਰ ਤੁਹਾਡਾ ਪਾਣੀ ਦੀ ਪ੍ਰੋਬਲਮ ਸੋਲਵ ਨਹੀਂ ਹੋ ਸਕਦੀ। ਔਰ ਇਹਨੂੰ ਚੇਂਜ ਕਰਨ ਵਾਸਤੇ, ਮਿਸਾਲ ਦੇ ਤੌਰ 'ਤੇ ਗੱਲ ਕਰਾਂ, ਇਹਨੂੰ ਚੇਂਜ ਕਰਨ ਵਾਸਤੇ ਇਹ ਫਸਲ ਬਦਲਣੀ ਪਊ ਔਰ ਉਹਦੇ ਵਿੱਚ ਆ ਜਿਹੜੀ ਫ੍ਰੀ ਬਿਜਲੀ ਤੁਸੀਂ ਦਿੰਦੇ ਆ, ਬੰਦ ਕਰਨੀ ਪਊ। ਰਾਦਰ ਪੰਜਾਬ ਦੇ ਹਰ ਵਿਅਕਤੀ ਨੂੰ ਇਹ ਲਰਨ ਕਰਨਾ ਚਾਹੀ ਪੈਣਾ ਆ ਕਿ ਪਾਣੀ ਦੀ ਕੀਮਤ ਦੇਣੀ ਪੈਣੀ ਹੈ। Every drop should be priced, ਚਾਹੇ ਉਹ ਸ਼ਹਿਰ 'ਚ ਹੈ, ਚਾਹੇ ਉਹ ਪਿੰਡ 'ਚ ਹੈ।
ਹੂੰ
ਅੱਜ ਤੁਸੀਂ ਪਾਣੀ ਦੇ ਸਹੀ ਕੀਮਤ ਲਾ ਦਿਓ ਬਿਜਲੀ ਤੇ ਮੀਟਰ ਕਰਕੇ, ਤੁਹਾਨੂੰ ਮੈਂ ਰਾਈਸ ਲੋਕ ਛੱਡਦੇ ਦੱਸ ਦਿੰਦਾ।
ਬਿਜਲੀ ਫ੍ਰੀ ਦੇਣ ਵਾਲਾ ਫੰਡੇ ਦੇ ਹੱਕ ਚੋਂ ਜਾਂ ਖਿਲਾਫ ਹੋ ਤੁਸੀਂ?
ਮੈਂ ਇਹਦੇ ਬਿਲਕੁਲ ਹੰਡਰਡ ਪਰਸੈਂਟ ਸ਼ੁਰੂ ਤੋਂ ਖਰਾਬ ਹੈ। ਕਿਸੇ ਸਟੇਜ ਤੇ ਫ੍ਰੀ ਬਿਜਲੀ ਕਰਕੇ ਕੋਈ ਪਾਰਟੀ ਨਹੀਂ ਜਿੱਤੀ,
ਹੂੰ
ਕਿਉਂਕਿ ਜਦ ਪਹਿਲੀ ਇਲੈਕਸ਼ਨ ਜਿੱਥੇ ਸਰਦਾਰ ਬਾਦਲ ਨੇ ਕੀਤੀ ਹੈ, ਇਹਨੇ ਵਾਅਦਾ ਕੀਤਾ, congress ਨੇ ਵਾਅਦਾ ਕੀਤਾ ਸੀ, ਉਹ ਤਾਂ ਪਾਰਟੀ ਚੇਂਜ ਕਰਨੀ ਆ ਗਿਆ। ਫਿਰ ਦੂਜੀ ਵਾਰੀ ਯਾਦ ਆਈ ਹੈ, congress ਆਈ ਆ, congress ਪਾਵਰ 'ਚ ਆਈ ਆ, ਉਦੋਂ ਉਦੋਂ ਵੀ ਤਾਂ ਅਕਾਲੀਆਂ ਦੀ ਬਿਜਲੀ ਫ੍ਰੀ ਸੀ।
ਹੂੰ
ਫਿਰ ਜਦ ਇਲੈਕਸ਼ਨ ਤੋਂ ਫਿਰ ਅਕਾਲੀ ਆਇਆ, ਉਦੋਂ ਵੀ ਬਿਜਲੀ ਫ੍ਰੀ ਸੀ। ਕਿਉਂ ਚੇਂਜ ਹੋ ਗਈ ਫਿਰ ਜੇ ਬਿਜਲੀ ਦਾ ਗੱਲ ਸੀਗਾ ਤਾਂ? ਹੈਂ, ਫਿਰ ਦਸ ਮੁੜ ਕੇ ਪੰਜ ਸਾਲ ਅਕਾਲੀ ਆਇਆ, ਬਿਜਲੀ ਫੇਰ ਫ੍ਰੀ ਸੀ। ਉਹ ਉਹ ਤਾਂ ਪਾਰਟੀ ਦਾ
ਪਰ ਉਹ ਭਾਰ, ਐਕਸਟਰਾ ਭਾਰ ਨਹੀਂ ਪਊਗਾ ਕਿਸਾਨਾਂ ਦੇ ਉੱਤੇ? ਪਹਿਲਾਂ ਹੀ ਮੁਨਾਫਾ ਨਹੀਂ ਹੈਗਾ।
ਦੇਖ ਯਾਰ, ਮੈਂ ਨਾ ਬਹੁਤ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਹੈ ਕਿ ਇਹ ਜਿਹੜੀ ਬਿਜਲੀ ਦੇਖੋ, ਅਸੀਂ ਵੀਹ ਬਾਈ ਮਿਲੀਅਨ ਟਨ ਫੂਡ ਗ੍ਰੇਨ ਜਿਹੜੇ ਆ ਉਹ ਪੰਜਾਬ ਤੋਂ ਬਾਹਰ ਸੈਂਟਰ ਗੌਰਮੈਂਟ ਖਰੀਦਦੀ ਆ, ਉਹ ਮਿਨੀਮਮ ਸਪੋਰਟ ਪ੍ਰਾਈਸ 'ਤੇ ਖਰੀਦਦੀ ਹੈ। ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਦੀ ਕਾਸਟ ਆਫ ਪ੍ਰੋਡਕਸ਼ਨ ਜੇ 'ਤੇ ਬੇਸ ਹੁੰਦੀ ਆ ਬਹੁਤੀ, ਉਹ ਜਿਹੜਾ ਕਮਿਸ਼ਨ ਹੈ ਉਹ ਜੋ ਫਾਰਮਰ ਸਪੈਂਡ ਕਰਦਾ ਉਸ ਨੂੰ ਉਹ ਲੈਂਦਾ, ਸਮਝੇ ਨਾ? ਲੇਕਿਨ ਕਿਉਂਕਿ ਫਾਰਮਰ ਸਪੈਂਡ ਨਹੀਂ ਕਰਦਾ ਤੇ ਕਾਸਟ ਆਫ ਪ੍ਰੋਡਕਸ਼ਨ ਦੇ ਵਿੱਚ ਬਿਜਲੀ ਦੀ ਕੀਮਤ ਜ਼ੀਰੋ ਚਲੇ ਜਾਂਦੀ ਹੈ। ਜਦ ਜ਼ੀਰੋ ਚਲੇ ਜਾਂਦੀ ਹੈ, ਉਹਦੇ ਨਾਲ ਦੀ ਕਾਸਟ ਆਫ ਪ੍ਰੋਡਕਸ਼ਨ ਡਾਊਨ ਰਹਿ ਜਾਂਦੀ ਹੈ। ਉਹਦੇ ਨਾਲ ਉਨਾ ਹੀ ਇਫੈਕਟ ਜਿਹੜਾ ਆ ਉਹਦੀ ਐਮ ਐਸ ਪੀ 'ਤੇ ਹੁੰਦਾ, ਉਹਦੀ ਐਮ ਐਸ ਪੀ ਘੱਟ ਜਾਂਦੀ ਹੈ। ਜਦ M S M M M S P ਕਮ ਘੱਟ ਹੋ ਗਈ, ਨਾਲ ਜਿਹੜੀ ਇਸ਼ੂ ਪ੍ਰਾਈਸ ਘੱਟ ਜਾਣੀ ਹੈ। ਸਹੀ ਮਾਇਨੇ ਜਿਹੜੇ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਬਾਈ ਮਿਲੀਅਨ ਟਨ ਫੂਡ ਗ੍ਰੇਨ ਦੀ ਜਿਹੜੀ ਫ੍ਰੀ ਬਿਜਲੀ ਹੈ ਜਾ ਰਹੀ ਹੈ, ਖਾਸ ਕਰਕੇ ਰਾਈਸ ਵਗੈਰਾ 'ਚ, ਇਹ ਜਿਹੜਾ ਫਾਇਦਾ ਜਿਹੜਾ ਇਹ ਕੰਜ਼ਿਊਮਰ ਨੂੰ ਹੋ ਗਿਆ। ਔਰ ਕੰਜ਼ਿਊਮਰ ਜਿਹੜਾ ਬਾਈ ਮਿਲੀਅਨ ਟਨ ਦਾ ਪੰਜਾਬ ਤੋਂ ਬਾਹਰ ਬੈਠਾ, ਇਹ ਪੰਜ ਇਹ ਇਹ ਫਾਰਮਰ ਦੇ ਪੱਲੇ ਨਹੀਂ ਪੈਂਦੀ। ਅਸੀਂ ਸਿਰਫ ਉਹਨੂੰ ਇੱਕ ਇੱਕ ਕਿਸਮ ਦੀ ਇਲੂਜਨ ਹੈ ਕਿ ਮੈਨੂੰ ਵੀ ਮੈਨੂੰ ਇਹ ਸਬਸਿਡੀ ਮਿਲਦੀ ਹੈ, ਹੈਂ, ਉਸ ਇਲੂਜਨ ਥੱਲੇ ਉਹ ਰਾਈਸ ਨਹੀਂ ਛੱਡ ਰਿਹਾ, ਸਮਝੇ ਨਾ?
ਹੂੰ
ਅੱਛਾ, ਮੈਂ ਇਹਨਾਂ ਨੂੰ ਜਿਹੜੀ ਉਹ ਦਿੰਦਾ, ਮੈਂ ਉਹਨੂੰ ਕਹਿੰਦਾ ਵੀ ਜਿੰਨੀ ਤੁਸੀਂ ਇਹਨਾਂ ਨੂੰ ਦੇਣੀ ਹੈ ਸਬਸਿਡੀ, ਕੋਈ ਫਾਰਮ ਸੈਕਟਰ ਦੁਨੀਆ ਦਾ ਬਗੈਰ ਸਬਸਿਡੀ ਤੋਂ ਨਹੀਂ ਬਚਦਾ। ਇਹ ਮੰਨਣੀ ਪਊ ਕਿ farmers ਨੂੰ ਸਬਸਿਡੀ ਦੇਣੀ ਪੈਣੀ ਹੈ। ਮੈਂ ਕਈ ਤਰੀਕੇ ਆ, ਡਿਵੈਲਪਮੈਂਟ ਸਬਸਿਡੀ ਦਿਓ, ਇਨਵੈਸਟਮੈਂਟ ਸਬਸਿਡੀ ਦਿਓ। ਮੈਂ ਇਹਨਾਂ ਨੂੰ ਇੱਕ ਆਲਟਰਨੇਟ ਦੱਸਿਆ, ਮੈਂ ਕਿਹਾ ਕਰੋ, ਤੁਸੀਂ ਫਰਜ਼ ਕੀਤਾ ਹੁਣ ਛੇ ਹਜ਼ਾਰ ਕਰੋੜ ਦਿੰਦੇ ਆ, ਮੇਰੇ ਵੱਲੋਂ ਦਸ ਕਰੋੜ ਦੇ ਦਿਓ, ਦਸ ਹਜ਼ਾਰ ਕਰੋੜ ਦੇ ਦਿਓ, ਤੁਹਾਡੀ ਜਿੰਨੀ ਵੀ ਕਪੈਸਿਟੀ ਫਾਰਮਰ ਨੂੰ ਦਿਓ, ਉਹਨੂੰ ਤੁਸੀਂ ਪਰ ਕਲਟੀਵੇਟਡ ਏਕੜ ਦੇ ਉੱਤੇ ਜਿਹੜਾ ਤੁਹਾਡਾ ਸੋਨ ਏਰੀਆ ਆ ਉਹ 'ਤੇ ਡਿਵਾਈਡ ਕਰ ਲਓ।
ਹੂੰ
ਕਲਟੀਵੇਟਡ ਦੇ ਫਾਰਮਰ ਦੇ ਖਾਤੇ 'ਚ ਪਾ ਦਿਓ ਸਿੱਧਾ ਏਕੜ ਦੇ ਹਿਸਾਬ ਨਾਲ।
ਹੂੰ
ਤੁਸੀਂ ਉਹਨਾਂ ਨੂੰ ਫੋਕਸ ਵੀ ਕਰਦੇ ਬਈ ਦਸ ਏਕੜ ਦੇਣੀ ਆ, ਪੰਦਰਾਂ ਤੱਕ ਦੇਣੀ ਆ, ਪੰਜ ਤੱਕ ਦੇਣੀ ਆ, ਤੁਹਾਡੀ ਮਰਜ਼ੀ ਆ, ਉਹ ਫੋਕਸ ਕਰ ਸਕਦੇ ਹੋ। ਉਹ ਤੁਸੀਂ ਡਾਇਰੈਕਟ ਪਾ ਦਿਓ, ਪੈਸੇ ਮਿਲ ਗਿਆ ਫਾਰਮਰ ਕੋ। ਹੁਣ ਉਹਨੂੰ ਕੋ ਬਿਜਲੀ ਦੇ ਪੈਸੇ ਦੇ, ਉਹਨਾਂ ਪੈਸਿਆਂ 'ਚੋਂ ਮੀਟਰ ਲਾ ਕੇ ਪੈਸੇ ਲਓ।
ਹੂੰ ਹੂੰ
ਜਦੋਂ ਪੈਸੇ ਵਾਪਸ ਕਰੂਗਾ, ਜੇ ਪਰ ਮੈਨੂੰ ਸੌ ਮਿਲੇ ਆ ਐਜ਼ ਏ ਫਾਰਮਰ, ਤੇ ਮੈਂ ਕੋਸ਼ਿਸ਼ ਕਰੂੰਗਾ ਬਿਜਲੀ ਸੱਠਾਂ ਦੀ ਵਰਤਾਂ, ਸੱਤਰਾਂ ਦੀ ਵਰਤਾਂ, ਅੱਸੀ ਦੀ ਵਰਤਾਂ। ਮੈਂ ਡਿਵਰਸੀਫਿਕੇਸ਼ਨ ਕਰੂੰਗਾ, ਮੈਂ ਦੂਜੀਆਂ ਕ੍ਰੌਪ ਚੁਣੂੰਗਾ ਕਿਉਂਕਿ ਮੈਂ ਕੋਸਟ ਦੇ ਰਿਹਾ। ਫਿਰ ਉਹਦੇ ਨਾਲ ਜਿਹੜਾ ਰੈਂਟ ਘੱਟ ਜਾਏਗਾ ਟੈਨੈਂਟ ਵਾਸਤੇ, ਕਿਉਂਕਿ ਪਤਾ ਬਿਜਲੀ ਦੇ ਪੈਸੇ ਦੇਣੇ ਆ। ਅੱਜ ਅਗਰ ਚਾਹੇ ਤੁਸੀਂ ਕੀਮਤਾਂ ਵਧਾ ਦਿਓ, ਚਾਹੇ ਤੁਸੀਂ ਅੱਜ ਇਹ ਬਿਜਲੀ ਫ੍ਰੀ ਕਰ ਦਿਓ, ਕੋਈ ਵੀ ਆਈਟਮ ਫ੍ਰੀ ਕਰ ਦਿਓ, ਅਲਟੀਮੇਟਲੀ ਇਹ ਟਰਾਂਸਲੇਟ ਜਿਹੜਾ ਉਹ ਰੈਂਟ ਵਿੱਚ ਹੋ ਜਾਂਦਾ। ਅੱਜ ਕੀਮਤ ਜ਼ਿਆਦਾ ਮਿਲਦੀ ਹੈ, ਅਗਲੇ ਸਾਲ ਰੈਂਟ ਜ਼ਿਆਦਾ, ਕੀਮਤ ਘੱਟ ਜੇ ਰੈਂਟ ਘੱਟ। ਅੱਜ ਦੀ ਬਿਜਲੀ ਤੇ ਕੀਮਤ ਲਾ ਦੇ ਨਾਲ ਹੀ ਰੈਂਟ ਘੱਟ ਜਾਊ, ਟੈਨੈਂਟ ਨੂੰ ਫਾਇਦਾ ਹੋ ਜੂ ਉਹਨਾਂ ਸੀ। ਸੋ ਇਹ ਇੱਕ ਬਹੁਤ ਵੱਡੀ ਜਿਹੜੀ ਆ ਯੋਜਨਾ, ਜਿਹਦੇ ਵਿੱਚ ਜਦ ਮੈਂ ਤਰੀਕੇ ਨਾਲ ਕਹਿ ਰਿਹਾ, ਇਹਨਾਂ ਫਾਰਮਰ ਦੇ ਪੱਲੇ ਬਿਜਲੀ ਪੈ ਗਈ, ਮਤਲਬ ਸਬਸਿਡੀ ਵੀ ਪੈ ਗਈ, ਫਿਰ ਉਹਦੀ ਕੋਸਟ ਵੀ ਗਿਣੀ ਗਈ, ਉਹਦੀ ਪ੍ਰਾਈਸ ਵੀ ਹਾਈ ਹੋ ਜਾਣੀ, ਉਹਨੂੰ ਦੋ ਫਾਇਦੇ ਹੋ ਗਏ।
ਹੂੰ
ਫਿਰ ਜਿਹਨਾਂ ਬੰਦਿਆਂ ਕੋਲ ਟਿਊਬਵੈੱਲ ਨਹੀਂ, ਉਹਨਾਂ ਨੂੰ ਫਾਇਦਾ ਹੋ ਗਿਆ। ਕੰਢੀ ਏਰੀਏ ਦੇ ਵਿੱਚ ਜਿਹਨਾਂ ਕੋਲ ਲੋਕਾਂ ਕੋਲ ਟਿਊਬਵੈੱਲ ਨਹੀਂ ਹੈ, ਜਿਹੜੇ ਨਹੀਂ ਹੈ, ਉਹਨਾਂ ਨੂੰ ਜ਼ਿਆਦਾ ਮਦਦ ਦੀ ਲੋੜ ਹੈ,
ਹੂੰ
ਉਹਨਾਂ ਦੀ ਮਦਦ ਹੋ ਜੂ। ਸਗੋਂ ਬੜਾ ਸੋਹਣਾ ਸਮਝਾਇਆ, ਕੋਈ ਸੁਣਦੇ ਹੀ ਨਹੀਂ ਇੱਥੇ। ਜਿੰਨਾ ਚਿਰ ਕਿ ਪਾਵਰ 'ਚ ਨਹੀਂ ਹੁੰਦੇ ਪੋਲੀਟੀਸ਼ੀਅਨ, ਉਹ ਤੁਹਾਡੀ ਬੜੀ ਗੱਲ ਸੁਣਦੇ ਆ।
ਹੂੰ ਮਨਪ੍ਰੀਤ ਦਾ ਵੀ ਇਹੀ ਹਾਲ ਰਿਹਾ।
ਉਹ ਇਹੋ ਹੀ ਹਾਲ ਹੈ, ਜਦ ਇਹ ਪਾਵਰ 'ਚ ਆਉਂਦੇ ਸੁਣਨੋਂ ਬੰਦ ਹੋ ਜਾਂਦੇ ਆ। ਹੁਣ ਮਨਪ੍ਰੀਤ ਕਹਿੰਦਾ ਦੇਖੋ ਜੀ ਪੰਜਾਬ ਦੀਆਂ ਪ੍ਰੋਬਲਮਾਂ ਤੇ ਕਹਿੰਦਾ ਕੇਲੇ ਵਾਲਿਆਂ ਨੂੰ ਪਤਾ, ਕੇਲੇ ਜਿਹੜੇ, ਮੈਂ ਕਿਹਾ ਵੀ ਠੀਕ ਹੈ, ਕੇਲੇ ਵਾਲੇ ਨੂੰ ਪਤਾ, ਮੋਚੀ ਨੂੰ ਪਤਾ, ਲੇਬਰ ਨੂੰ ਪਤਾ, ਉਹਨਾਂ ਤੋਂ ਛੱਡੋ ਤੁਹਾਨੂੰ ਵੀ ਪਤਾ ਹੈ। ਪਰ ਸਵਾਲ ਤੇ ਇਹ ਆ ਵੀ ਕਿਸੇ ਨੂੰ ਹੱਲ ਦਾ ਪਤਾ, ਇਹਦਾ ਸੋਲੂਸ਼ਨ ਕੀ ਹੈ? ਉਹ ਤਾਂ ਤੁਸੀਂ ਕਿਤੇ ਸੁਣਦੇ ਨਹੀਂ, ਤੁਸੀਂ ਦਰਵਾਜ਼ੇ ਬੰਦ ਕਰ ਲੈਂਦੇ ਜਦ ਪਾਵਰ 'ਚ ਆਉਂਦੇ ਆ। ਆਹ ਸਾਡੀ ਸਿਚੁਏਸ਼ਨ ਹੈ। There is a complete disconnect between the professionals and the politicians. ਉਹ ਕਿਸੇ ਸੁਣਦੇ ਨਹੀਂ।
ਜੀ, ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਹਾਂ, welcome, thank you very much.
ਇਹ ਸਨ sardara singh johal ਸਾਹਿਬ, ਜਿਨ੍ਹਾਂ ਨੇ ਮਨਪ੍ਰੀਤ ਬਾਦਲ ਤੇ congress ਦੀ ਮੌਜੂਦਾ ਗਵਰਨਮੈਂਟ ਨੂੰ ਲੈ ਕੇ ਕਟਾਕਸ਼ ਵੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਸਮਝਣ ਦੀ ਲੋੜ ਹੈ, ਝੋਨਾ ਨਹੀਂ ਬੀਜਣਾ ਔਰ ਬਿਜਲੀ ਜਿਹੜੀ ਹੈ ਫ੍ਰੀ ਦੇਣ ਦੇ ਉਹ ਸਖਤ ਖਿਲਾਫ ਨੇ। ਪਪੂਲਿਸਟ ਵਾਅਦੇ ਦੱਸ ਰਹੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਮੋਬਾਈਲ ਦੇਣਾ, ਬਿਜਲੀ ਫ੍ਰੀ ਦੇਣੀ ਇਹਦਾ ਹੱਲ ਨਹੀਂ ਹੈ। ਲੌਂਗਰ ਟਰਮ ਦੇ ਵਿੱਚ ਪੰਜਾਬ ਇਹਦੇ ਨਾਲ ਜਿਹੜਾ ਉਹ ਖੁਸ਼ਹਾਲ ਨਹੀਂ ਹੁੰਦਾ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।